ਜੀ, ਅੱਜ ਦੀ ਜਿਹੜੀ ਖਬਰ ਆ, ਉਹ ਲੈ ਕੇ ਆਈ ਆ Wellington ਤੋਂ। Wellington ਦੇ ਵਿੱਚ ਇੱਕ Employer ਆ ਖੁੰਡ, ਬਹੁਤ ਤਕੜਾ। ਉਹ ਕੀ, ਉਹਦੀਆਂ ਬਹੁਤ ਸ਼ਾਪਾਂ ਨੇ, ਉਹਦੇ ਕਬਾਬ ਨਹੀਂ, ਕਬਾਬ ਕਬੂਬ ਦੀਆਂ ਵੀ ਸ਼ਾਪਾਂ ਨੇ ਤੇ ਹੋਰ ਵੀ ਲਿਕਰ ਸਟੋਰ, ਬਹੁਤ ਜ਼ਿਆਦਾ ਕੁਛ ਨੇ, ਠੀਕ ਆ। ਉਹਦੇ ਲੱਛਣ ਸੁਣੋ ਹੁਣ ਕੀ ਕੀ ਹੋਇਆ। ਆਪ ਦਾ ਤਾਂ ਘਰ ਕਹਿੰਦੇ ਹੁੰਦੇ ਆ ਨਾ EMPLOYERਾਂ ਦਾ ਵੱਸਦਾ ਨਹੀਂ, ਨਾ ਇਹਨਾਂ ਦੇ ਬੱਚੇ ਨਾਲ ਰਹਿੰਦੇ ਆ, ਠੀਕ ਆ। ਉਹ ਤੁਹਾਨੂੰ ਵੀ ਪਤਾ ਹੈ ਕਿ ਕਿਉਂ ਨਹੀਂ ਵੱਸਦਾ, ਜਦੋਂ ਇਹਨਾਂ ਦੇ ਲੱਛਣ ਹੀ ਨਹੀਂ ਚੰਗੇ ਹੈਗੇ ਤਾਂ ਜਨਾਨੀ ਕਿਉਂ ਰਹੂਗੀ, ਠੀਕ ਆ। ਖਾਲੀ ਢੋਲ ਨਾਲ ਕੋਈ ਨਹੀਂ ਰਹਿੰਦਾ ਹੁੰਦਾ ਜਿਹਦੇ ਪੱਲੇ ਕੱਖ ਨਾ ਹੋਵੇ। ਪੈਸਾ ਤਾਂ ਕੰਜਰਾਂ ਕੋਲ ਵੀ ਹੈਗਾ। ਜੇ ਕਹੋ ਕਿ ਪੈਸੇ ਲਈ ਜਨਾਨੀ ਟਿਕਦੀ ਹੈ, ਜਿਹੜੀ ਚੰਗੇ ਘਰ ਦੀ ਜਨਾਨੀ ਉਹ ਪੈਸਿਆਂ ਨਾਲ ਮਤਲਬ ਨਹੀਂ ਰੱਖਦੀ। ਉਹਨੂੰ ਇੱਕ ਬੰਦਾ ਚੰਗਾ ਚਾਹੀਦਾ ਹੁੰਦਾ, ਇੱਕ ਆਨਰੇਬਲ ਪਰਸਨ, ਰਿਸਪੈਕਟਫੁਲ, ਰਿਸਪੈਕਟ ਕਰੇ, ਕੇਅਰ ਕਰੇ, ਠੀਕ ਹੈ। ਤੇ ਉਹਦੀ ਨਹੀਂ ਰਹੀ ਹੋਣੀ ਜਨਾਨੀ ਨਾਲ। ਹੁਣ ਇਹਨਾਂ ਦੇ ਕੋਲ ਪੱਲੇ ਕੀ ਰਹਿ ਗਿਆ ਕਿ ਜਿਹੜੀਆਂ EMPLOYEES, ਜਿਹੜੇ ਇਹਨਾਂ ਦੇ ਵਰਕਰ ਆ, ਉਹਨਾਂ ਦੀਆਂ ਜਿਹੜੀ ਗਰਲਫ੍ਰੈਂਡ ਆ, ਉਹਨਾਂ ਨੂੰ ਆਪਣੇ ਵੱਲ ਕਰਨ ਦਾ। ਫਿਰ ਉਹਨਾਂ ਨੂੰ ਆਪਣੇ ਵੱਲ ਕਰਕੇ ਉਹਨਾਂ ਨੂੰ ਪੈਸੇ ਚੜ੍ਹਾਉਣੇ, ਉਹਨਾਂ ਦਾ ਮੂੰਹ ਬੰਦ ਕਰਾ ਕੇ ਉਹਨਾਂ ਦੇ ਵੀਜ਼ੇ ਵੂਜ਼ੇ ਪਵਾ ਦੇਣੇ ਤੇ ਉਹਨਾਂ ਨੂੰ ਆਪਣੇ ਨਾਲ ਸੌਣ ਲਈ ਮਜਬੂਰ ਕਰ ਦੇਣਾ ਵੀ ਮੇਰੇ ਨਾਲ ਸੌਂ। ਤੇ ਜਦੋਂ ਇੱਕ ਦੋ ਵਾਰ ਸੌਂ ਗਈਆਂ, ਬਸ ਫਿਰ ਉਹਨਾਂ ਨੂੰ ਉਹਨਾਂ ਦੇ ਹੀ ਜਿਹੜੇ ਪੁਰਾਣੇ ਐਕਸ ਆ, ਉਹਨਾਂ ਦੇ ਖਿਲਾਫ ਖੜ੍ਹਾ ਕਰ ਦੇਣਾ ਵੀ ਤੂੰ ਹੁਣ ਇਹਦੇ ਤੇ ਝੂਠਾ ਸੈਕਸ਼ੂਅਲ ਅਸੌਲਟ ਪਾ ਦੇ ਕਿ ਇਹਨੇ ਤੇਰੇ ਨਾਲ ਛੇੜਖਾਨੀ ਕੀਤੀ, ਇਹਨੇ ਤੈਨੂੰ ਸੈਕਸ਼ੂਅਲ ਹਰਾਸ ਕੀਤਾ, ਇਹਨੇ ਤੈਨੂੰ ਐਂ ਕੀਤਾ, ਠੀਕ ਆ। ਉਹ ਵਿਚਾਰੇ ਨਾਲ ਇੰਨਾ ਬੁਰਾ ਹਾਲ ਹੋ ਰਿਹਾ ਵੀਰੇ ਦੇ ਨਾਲ, ਉਹਦੇ ਉੱਤੇ ਗਲਤ ਐਲੀਗੇਸ਼ਨ ਪਾਏ ਗਏ। ਜਦੋਂ ਤੱਕ ਤਾਂ ਉਹ ਜੌਬ ਤੇ ਨਹੀਂ ਜਾ ਰਿਹਾ ਸੀ, ਉਹਨੂੰ ਘਰ ਬਿਠਾ ਤਾ, ਉਹ ਤਾਂ ਆਪਣਾ ਘਰ ਬੈਠਾ, ਠੀਕ ਆ। ਪਰ ਹੁਣ ਉਹਦੇ ਤੇ ਕੋਈ ਐਵੀਡੈਂਸ ਨਹੀਂ ਉਸ ਚੀਜ਼ ਦਾ, ਕੋਈ ਗੱਲਬਾਤ ਨਹੀਂ ਹੈਗੀ, ਪਰ ਉਹਦੇ ਤੇ ਝੂਠਾ ਐਲੀਗੇਸ਼ਨ ਲਾ ਦਿੱਤਾ ਗਿਆ ਹੈ ਕਿ ਜੀ ਤੂੰ ਤਾਂ ਸੈਕਸ਼ੂਅਲ ਅਸੌਲਟ ਕੀਤਾ, ਜਦ ਕਿ ਉਹ ਪਹਿਲੇ EMPLOYEE ਦੀ ਕੋਈ ਪਹਿਲੀ ਕੋਈ ਗਰਲਫ੍ਰੈਂਡ ਸੀਗੀ, ਠੀਕ ਆ। ਤੇ ਆਹ ਗੱਲਾਂ ਹੋਈਆਂ, ਜਦ ਕਿ ਉਹ ਵਿਚਾਰਾ ਜਿਹੜਾ ਮੁੰਡਾ ਆ, ਉਹ ਇੱਕ ਸਿੰਗਲ ਪੇਰੈਂਟ ਆ, ਉਹਦੇ ਕੋਲ ਦੋ ਬੱਚੇ ਆ I think. ਤੇ ਉਹਨੂੰ ਧਮਕੀਆਂ ਦਿੱਤੀਆਂ ਗਈਆਂ, ਕੰਮ ਤੋਂ ਕੱਢ ਦਿੱਤਾ ਗਿਆ, ਧਮਕੀਆਂ ਦਿੱਤੀਆਂ ਗਈਆਂ, ਤੇਰੇ ਬੱਚੇ ਚੱਕ ਦਾਂਗੇ, ਤੈਨੂੰ ਚੱਕ ਦੇਵਾਂਗੇ ਜਾਂ ਤੇਰੇ ਪੇਰੈਂਟ ਪਿੱਛੇ ਇੰਡੀਆ ਤੇ ਚੱਕ ਦੇਵਾਂਗੇ, ਠੀਕ ਆ। ਤੇ ਉਹ ਬਈ ਸਾਡੇ ਕੋਲ ਤਾਂ ਗੈਂਗਸਟਰ ਹੈਗੇ ਆ, ਸਾਡੇ ਕੋਲ ਉਹ ਹੈਗਾ, ਐਂ ਹੈਗਾ, ਇੱਦਾਂ ਦੀ ਵਰਡਿੰਗ ਯੂਜ਼ ਕੀਤੀ ਗਈ। ਫਿਰ ਰਿਕਾਰਡਿੰਗ ਮੇਰੇ ਕੋਲ ਆਈਆਂ, ਇਹੋ ਇਹੋ ਜਿਹੀਆਂ ਗੱਲਾਂ ਵਿੱਚ ਕਹੀਆਂ ਗਈਆਂ ਆ, ਰਿਕਾਰਡਿੰਗ ਦੇ ਵਿੱਚ ਇੰਨੀਆਂ ਗੰਦੀਆਂ ਗਾਲਾਂ ਯੂਜ਼ ਕੀਤੀਆਂ ਗਈਆਂ ਆ, ਜੋ ਕਿ ਸਾਡੀ ਸਾਰੀ ਟੀਮ ਨੇ ਸੁਣੀਆਂ ਆ। ਫਿਰ ਇਹ ਕਹਿੰਦੇ ਆ ਸਾਨੂੰ ਕਹੋ ਅਸੀਂ ਚੰਗੇ ਚੰਗੇ EMPLOYER ਆ। ਤੁਸੀਂ ਕਿੱਧਰੋਂ ਚੰਗੇ EMPLOYER ਆ? ਇਹਨਾਂ ਵਰਗੇ EMPLOYERਾਂ ਦੇ ਤਾਂ ਜਿੰਨੇ ਛਿੱਤਰ ਮਾਰੇ ਜਾਣ ਓਨੇ ਘੱਟ ਆ। ਇਹ ਆਪਣੇ ਆਪ ਦੀ ਛਵੀ ਨੂੰ ਚੰਗਾ ਰੱਖਣ ਵਾਸਤੇ ਬਹੁਤ ਰੈਪੂਟੇਟਿਡ ਕਹਾਉਣਾ ਚਾਹੁੰਦੇ ਆਪਣੇ ਆਪ ਨੂੰ ਕਿ ਅਸੀਂ ਬਹੁਤ ਰੈਪੂਟੇਸ਼ਨ ਵਾਲੇ ਆ, ਪਰ ਇਹਨਾਂ ਦਾ ਜਿਹੜਾ ਮਖੌਟਾ ਹੈ ਜੇ ਲਾਹਿਆ ਜਾਵੇ, ਇਹ ਤੋਂ ਪਤਾ ਲੱਗਦਾ ਕਿ ਪਿੱਛੇ ਕਿੱਦਾਂ ਦਾ, ਭੇੜੀਆ ਵੀ ਨਹੀਂ ਕਹੂੰਗੀ, ਲਕੜਬੱਗੇ ਆ। ਜੀਂਦੇ ਬੰਦੇ ਨੂੰ ਖਾਣ ਵਾਲਾ ਕੰਮ ਕਰਦੇ ਆ, ਮਾਰਨਾ ਵੀ ਨਹੀਂ, ਜੀਂਦੇ ਬੰਦੇ ਨੂੰ ਲੋਚੀ ਜਾਣਾ, ਸਮਝਦੇ ਹੋ? ਖੂਨ ਪੀਣੀ ਜਾਤ। ਫਿਰ ਜਿਹੜਾ ਉਹਦੇ ਨਾਲ ਦੂਜਾ EMPLOYEE ਸੀਗਾ ਵਿਚਾਰਾ, ਜਿਹੜਾ ਵਰਕਰ ਸੀਗਾ, ਉਹਨੂੰ ਕਿਹਾ ਗਿਆ ਕਿ ਤੂੰ ਪਹਿਲੇ ਨਾਲ, ਜਿਹੜਾ ਪਹਿਲੇ ਨੂੰ ਮੈਂ ਕੱਢਿਆ ਜੌਬ ਤੋਂ, ਉਹਨਾਂ ਯਾਰੀ ਤੋੜ। ਉਹਨੇ ਕਿਹਾ ਮੈਂ ਨਹੀਂ ਤੋੜਨੀ। ਉਹਨੂੰ ਫੋਨ ਕਰਕੇ, ਉਹਦੀ ਵੀ ਰਿਕਾਰਡਿੰਗ ਆਈ ਆ, ਇੰਨੀਆਂ ਗੰਦੀਆਂ ਗਾਲਾਂ, ਕਹਿੰਦਾ ਮੈਂ ਮਾਰ ਦੂੰਗਾ ਤੇਰੇ ਕੋ, ਮੈਂ ਮਾਰ ਗੰਦੀ ਤੋਂ ਗੰਦੀ ਜਿਹਨੂੰ ਆਪਾਂ ਕਹਿੰਦੇ ਆ, ਤੁਹਾਨੂੰ ਵੀ ਪਤਾ ਪੰਜਾਬੀ 'ਚ ਕਿੰਨੀਆਂ ਗੰਦੀਆਂ ਗਾਲਾਂ, ਉਹ ਗਾਲ ਤੋਂ ਸਿਵਾਏ ਗੱਲੇ ਨਹੀਂ ਕਰ ਰਿਹਾ, ਗਾਲਾਂ ਹੀ ਕੱਢੀ ਜਾ ਰਿਹਾ, ਗਾਲਾਂ, ਕਰ ਲਾ ਜੋ ਕਰਨਾ, ਤੇਰੀ ਮੈਂ ਉਹ ਕਰ ਚੋਦ ਦੂੰਗਾ, ਤੇਰਾ ਮੈਂ ਉਹ ਕਰ ਦੂੰਗਾ। ਮੇਰੇ ਕੋਲ ਤਾਂ ਸਿੱਧੀਆਂ ਮੈਂ ਗਾਲਾਂ ਕੱਢ ਇੱਥੇ ਸੁਣਾ ਵੀ ਸਕਦੀ ਹਾਂ। ਇੱਕ ਦਿਨ ਇੱਦਾਂ ਦਾ ਆਊਗਾ ਜਦੋਂ ਮੈਂ ਰਿਕਾਰਡਿੰਗਾਂ ਇੱਥੇ ਪਲੇ ਕਰੂੰਗੀ ਤੇ ਉਸ ਬੰਦੇ ਦਾ ਚਿਹਰਾ ਜਿਹੜਾ ਨਾ ਪਰਦਾ ਫਾਸ਼ ਕਰੂੰਗੀ। ਫਿਰ ਇਹ ਕਹਿੰਦੇ ਆ ਸਾਡੇ ਕੋਲ ਤਾਂ ਤਕੜੇ, ਸਾਡੇ ਤਾਂ ਅਸੀਂ ਤਾਂ ਮੂੰਹ ਭਰ ਦਾਂਗੇ ਪੈਸਿਆਂ ਨਾਲ ਲਾਇਰ ਦਾ, 50-50 ਹਜ਼ਾਰ ਦਾ ਲਾਇਰ ਕਰ ਦਾਂਗੇ ਡਾਲਰ ਦਾ, ਤੇ ਉਹਦੇ 'ਤੇ ਤੁਸੀਂ ਕੀ ਕਰ ਲਓਗੇ ਮੂਹਰੇ, ਤੁਸੀਂ ਕਿਹੜੇ ਲਾਇਰ ਚੱਕ ਲਿਆਉਂਗੇ? ਇਹਨਾਂ ਨੂੰ ਇਹ ਨਹੀਂ ਪਤਾ ਕਿ ਕੋਰਟ ਦਾ ਮੂੰਹ ਤਾਂ ਨਹੀਂ ਤੁਸੀਂ ਪੈਸਿਆਂ ਨਾਲ ਭਰ ਸਕਦੇ। ਜੇ ਕੋਈ ਲਾਇਲ ਤਰੀਕੇ ਦਾ ਕੋਈ ਲਾਇਰ ਟੱਕਰ ਗਿਆ ਅੱਗਿਓਂ, ਉੱਥੇ ਪੈਸੇ ਕੰਮ ਨਹੀਂ ਕਰਨੇ। ਸਭ ਤੋਂ ਪਹਿਲਾਂ ਤੁਹਾਡੀ ਰੈਪੂਟੇਸ਼ਨ ਉੱਡਣੀ ਆ। ਹੁਣ ਆਹ ਡਾਕੂ ਕਬਾਬ ਦਾ ਜਨਾਜ਼ਾ ਨਿਕਲਿਆ ਨਾ ਚੰਗੇ ਤਰੀਕੇ ਦੇ ਨਾਲ, ਬਾਈਕਾਟ ਹੀ ਕਰਨਗੇ ਲੋਕੀ ਇੱਦਾਂ ਦੇ ਬੰਦੇ ਦੇ ਨਾਲ। ਸੋ ਇੱਦਾਂ ਦੇ ਬੰਦੇ ਦੀਆਂ ਵੀ ਫਿਰ ਠੱਪ ਹੋ ਜਾਂਦੀਆਂ ਹੁੰਦੀਆਂ ਸਾਰਾ ਕੁਛ, ਜਦੋਂ ਇਹਨਾਂ ਨੂੰ ਲੱਗਦਾ ਹੁੰਦਾ ਕਿ ਅਸੀਂ ਬਹੁਤ ਤਕੜੇ ਤਕੜੇ ਖੁੰਡੇ ਆ, ਸਾਨੂੰ ਤਾਂ ਕੁਛ ਕੋਈ ਕਰ ਨਹੀਂ ਸਕਦਾ। ਭੁਲੇਖਾ ਹੁੰਦਾ ਇੱਕ ਮਨ ਦੇ ਵਿੱਚ। ਹੁਣ ਇੱਦਾਂ ਕਰਕੇ ਉਹ ਵਿਚਾਰੇ ਨੂੰ ਇੰਨਾ ਤੰਗ ਕੀਤਾ ਗਿਆ ਆ, ਠੀਕ ਆ। ਉਹ ਇਹ ਹੈਗਾ Wellington ਦੇ ਵਿੱਚ। ਮੈਨੂੰ ਕੱਲ੍ਹ ਕਿ ਪਰਸੋਂ ਦੋ ਦੋ ਤਿੰਨ ਤਿੰਨ ਵਾਰ ਫੋਨ ਆਏ। ਫਿਰ ਮੈਂ ਆਪਣੀ ਸਾਰਿਆਂ ਨੂੰ ਦੱਸਿਆ ਜਿੰਨੇ ਵੀ ਹੈਗੇ ਆ, ਠੀਕ ਆ। ਹੁਣ ਜੋ ਹੋ ਸਕਿਆ ਕਰਾਂਗੇ, ਇਹਦਾ ਪਰਦਾ ਫਾਸ਼ ਵੀ ਕਰਾਂਗੇ, ਇਹਦਾ ਨਕਾਬ ਵੀ ਲਾਵਾਂਗੇ ਇੱਕ ਨਾ ਇੱਕ ਦਿਨ। ਲੱਖ ਇਹ ਆਪਣੇ ਘਰ 'ਚ ਕਹਿੰਦੇ ਹੁੰਦੇ ਕੁੱਤਾ ਵੀ ਸ਼ੇਰ ਹੁੰਦਾ, ਲੱਖ ਮਲਟੀ ਮਿਲੀਨੀਅਰ ਹੋਵੇ ਕੋਈ, ਮਲਟੀ ਬਿਲੀਨੀਅਰ ਹੋਵੇ, ਮੇਰੇ ਵੱਲੋਂ ਢੱਠੇ ਖੂਹ 'ਚ ਜਾਏ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਪਰ ਜੇ ਉਹ ਗਲਤ ਆ, ਸੋ ਗਲਤ ਆ, ਮੈਂ ਉਸ ਚੀਜ਼ ਨੂੰ ਗਲਤ ਹੀ ਕਹੂੰਗੀ। ਉਹ ਦੂਸਰੇ ਵਿਚਾਰੇ ਨੂੰ ਇਸ ਕਰਕੇ ਜੌਬ ਤੋਂ ਕੱਢਤਾ ਕਿ ਉਹ ਪਹਿਲੇ ਨਾਲ ਫਰੈਂਡਸ਼ਿਪ ਨਹੀਂ ਤੋੜ ਰਿਹਾ। ਉਸ ਮੁੰਡੇ ਨੂੰ ਸਵੇਰੇ 4-4 ਵਜੇ ਤੰਗ ਕਰ ਕਰਕੇ ਕੰਮ 'ਤੇ ਬੁਲਾਉਣਾ, ਠੀਕ ਆ। ਉਹ ਵਿਚਾਰਾ ਕਹਿੰਦਾ ਮੈਂ 4-4, 5-5 ਕਿਲੋਮੀਟਰ ਤੁਰ ਕੇ ਜਾਂਦਾ ਸੀਗਾ। ਫਿਰ ਉਸ ਤੋਂ ਬਾਅਦ ਮੈਨੂੰ ਜਾਣ ਬੁੱਝ ਕੇ ਤੰਗ ਕੀਤਾ ਜਾਂਦਾ ਸੀ, ਸਾਰੇ ਘਰ ਦੇ ਕੰਮ ਕਰਾਏ ਜਾਂਦੇ ਸੀ। ਐਡੇ ਇਹ ਇਹਨਾਂ ਕੋਲ ਪੈਸਾ ਹੈ ਨਾ, ਇਹਨਾਂ ਕੰਜਰਾਂ ਕੋਲ ਪੈਸਾ ਆ ਜੇ ਇੰਨਾ, ਤੇ ਫਿਰ ਆਪਣੇ ਲਈ ਕੇਅਰ ਗਿਵਰ ਜਾਂ ਆਪਣੇ ਘਰ 'ਚ ਸਫਾਈ ਕਰਾਉਣ ਵਾਲੇ ਜਾਂ ਭਾਂਡੇ ਧੋਣ ਵਾਲੇ, ਰੋਟੀਆਂ ਪਕਾਉਣ ਵਾਲੇ ਇਹ ਨਹੀਂ ਰੱਖ ਸਕਦੇ? ਉਸ ਮੁੰਡੇ ਨੂੰ ਵੇਟਰਸ ਕਹਿ ਕੇ ਕਿਹਾ ਜਾਂਦਾ ਸੀ, ਵੇਟਰ ਆ ਗਿਆ ਸਾਡਾ। ਉਹ ਤੋਂ ਰੋਟੀਆਂ ਸਰਵ ਕਰਾਈਆਂ ਜਾਂਦੀਆਂ ਸੀ ਘਰ ਦੇ ਵਿੱਚ। ਉਹ ਕਹਿੰਦਾ ਦੀਦੀ ਸਾਡੇ ਤੋਂ ਪੈਸੇ ਵੀ ਲੈ ਗਏ, ਪੈਸੇ ਵੀ ਲਏ ਹੋਏ ਸੀ। ਇੰਨੇ ਜੇ ਤੁਹਾਡੇ ਕੋਲ ਪਹਿਲਾਂ ਹੀ ਪੈਸੇ ਹੈਗੇ, ਇੰਨੀਆਂ ਸ਼ੋਪਾਂ ਆ, ਤੇ ਫਿਰ ਪੈਸੇ ਲੈਣ ਦੀ ਕੀ ਲੋੜ ਪਈ ਸੀ EMPLOYEES ਤੋਂ? ਇੰਨਾ ਲਾਲਚ, ਇੰਨਾ ਲਾਲਚ, ਪਤਾ ਨਹੀਂ ਕਿੱਥੇ ਇਹਨਾਂ ਨੇ ਕਬਰਾਂ 'ਚ ਲੈ ਕੇ ਜਾਣੇ ਪੈਸੇ। ਉਸ ਮੁੰਡਿਆਂ ਤੋਂ ਉਹ ਇੱਕ ਤੋਂ 15 ਲੱਖ ਲਿਆ, ਇੱਕ ਤੋਂ ਪਤਾ ਨਹੀਂ 18-20 ਲੱਖ ਲਿਆ ਹੋਇਆ ਆ, ਫਿਰ ਵੀ ਉਹਨਾਂ ਨੂੰ ਖਰਾਬ ਕਰਕੇ ਧਰਤਾ। ਫਿਰ ਉੱਤੋਂ ਧਮਕੀਆਂ, ਇੱਕ ਦੇ ਪੇਰੈਂਟ ਨੂੰ ਹੌਸਪੀਟਲ ਤੱਕ ਪਹੁੰਚਾਤਾ। ਉਹਨਾਂ ਨੂੰ ਇੰਨੀਆਂ ਧਮਕੀਆਂ ਦਿੱਤੀਆਂ ਕਿ ਤੁਹਾਡੇ ਮੁੰਡੇ ਨੂੰ ਇੱਦਾਂ ਕਰ ਦਾਂਗੇ, ਤੁਹਾਡੇ ਮੁੰਡੇ ਨੂੰ ਮਾਰ ਦਾਂਗੇ। ਤਾਂ ਉਹ ਡਰ ਜਾਂਦੇ ਆ ਪੇਰੈਂਟਸ ਪਿੱਛੇ ਇੰਡੀਆ ਵੀ ਪਤਾ ਨਹੀਂ ਸਾਡੇ ਮੁੰਡੇ ਨਾਲ ਕੀ ਹੋ ਜਾਣਾ ਯਾਰ, ਤੈਨੂੰ ਮਾਰ ਦੇਣਗੇ। ਉਹਦੇ ਪੇਰੈਂਟਸ ਨੂੰ ਹੌਸਪੀਟਲ ਪਹੁੰਚਾਤਾ, ਇੰਨੀਆਂ ਧਮਕੀਆਂ ਦਿੱਤੀਆਂ। ਫਿਰ ਇਹ ਕਹਿੰਦੇ ਆ ਸਾਨੂੰ ਕਹੋ ਚੰਗੇ ਚੰਗੇ ਆ ਅਸੀਂ, ਅਸੀਂ Employer ਤਾਂ ਬਹੁਤ ਚੰਗੇ ਆ, ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ। ਜਨਤਾ ਦੇ ਮੂਹਰੇ ਇਹ ਆਪਣਾ ਚਿਹਰਾ ਲੈ ਕੇ ਆਉਂਦੇ ਆ ਬਹੁਤ ਮਾਸੂਮ ਜਿਹਾ, ਅਸੀਂ ਬੜੇ ਚੰਗੇ। ਇਹ ਤਾਂ ਜਿਹੜੇ ਇਹਨਾਂ ਨਾਲ ਕੰਮ ਕਰਦੇ ਹੁੰਦੇ ਨਾ ਉੱਥੋਂ। ਇੱਕ ਮੁੰਡੇ ਦਾ ਵੀਜ਼ਾ ਲੱਗਾ ਲੀਕਰ ਸ਼ਾਪ ਤੋਂ, ਪਰ ਉਹ ਕੰਮ ਕਰ ਰਿਹਾ ਸੀ ਕਬਾਬ ਸ਼ਾਪ ਤੋਂ। ਫਿਰ ਉੱਤੋਂ ਝੂਠ ਬੋਲਦੇ ਆ ਬੜੀ ਸਫਾਈ ਦੇ ਨਾਲ। ਇਹਨਾਂ ਨੂੰ ਲੱਗਦਾ ਅਸੀਂ ਫੜੇ ਨਹੀਂ ਜਾਵਾਂਗੇ। ਫਿਰ ਇਹਨਾਂ ਕੋਲ ਜਦੋਂ ਫੜੇ ਜਾਂਦੇ ਆ, ਫਿਰ ਇਹਨਾਂ ਕੋਲ ਜਵਾਬ ਨਹੀਂ ਹੁੰਦੇ ਉਸ ਚੀਜ਼ ਦੇ। ਘਪਲਾ ਕਰਦੇ ਆ ਠੋਕ ਠੋਕ ਕੇ, ਜਿੰਨਾ ਮਰਜ਼ੀ ਕਰਾ ਲਓ ਇਹਨਾਂ ਤੋਂ।
ਤੁਸੀਂ ਵੀਜ਼ਾ ਕਿਸੇ ਹੋਰ ਤੋਂ ਪਾਉਂਦੇ ਆ, ਕੰਮ ਕਿਤੇ ਹੋਰ ਕਰਾ ਰਹੇ ਆ। ਇੱਕ ਦਾ ਵੀਜ਼ਾ ਕਿਸੇ ਸ਼ਾਪ ਤੋਂ ਪਿਆ ਹੋਇਆ, ਕੰਮ ਉਹਨੂੰ ਘਰ 'ਚ ਕਰਾਇਆ ਜਾ ਰਿਹਾ। ਉਹ ਤੋਂ ਵੇਟਰਸ ਵਾਲੇ ਕੰਮ, ਭਾਂਡੇ ਮਜਾ, ਉਹਨੇ ਤੋਂ ਭਾਂਡੇ ਮਾਂਜੇ ਉਹਨੇ, ਉਹਨੇ ਰੋਟੀਆਂ ਸਰਵ ਕੀਤੀਆਂ, ਕਲੀਨਿੰਗ ਦਾ ਕੰਮ, ਪਤਾ ਨਹੀਂ ਕੀ ਕੀ ਘਰ ਦਾ ਹੋਰ ਕੰਮ ਕਰਾਇਆ ਹੋਣਾ ਆ ਆਪਣਾ, ਠੀਕ ਆ। ਰਾਤ ਦੇ 1-1 ਵਜੇ ਫੋਨ ਕਰ ਦੇਣਾ, ਸਵੇਰੇ 3 ਵਜੇ ਫੋਨ ਕਰਕੇ ਗੰਦੀਆਂ ਗਾਲਾਂ, ਕਹਿੰਦੇ ਗਾਲਾਂ ਤੋਂ ਹੀ ਸਟਾਰਟ ਕਰਦਾ। ਮਤਲਬ ਈਗੋ ਹਰਟ ਹੁੰਦੀ ਜੇ ਮਨਾ ਕਰਤਾ ਵੀ ਭਾਜੀ ਮੈਂ ਨਹੀਂ ਆ ਸਕਦਾ, ਗੰਦੀ ਗਾਲ, ਤੇਰੀ ਭੈਣ ਦੀ ਉਹ, ਤੇਰੀ ਮਾਂ ਦੀ ਉਹ, ਤੇਰਾ ਉਹ, ਉਹ ਗਾਲਾਂ ਹੀ ਕੱਢੀ ਜਾ ਰਿਹਾ ਰਿਕਾਰਡਿੰਗ 'ਚ, ਹੋਰ ਕੋਈ ਗੱਲ ਹੀ ਨਹੀਂ ਆ ਰਹੀ ਉਹਨੂੰ। ਫਿਰ ਇਹ ਕਹਿੰਦੇ ਆ, ਪਰ ਇੱਕ ਗੱਲ ਆ, ਬਖਸ਼ਿਆ ਨਹੀਂ ਜਾਏਗਾ। ਜਿੰਨਾ ਮਰਜ਼ੀ ਭੱਜ ਲਓ, ਬਖਸ਼ੇ ਨਹੀਂ ਜਾਓਗੇ, ਯਾਦ ਰੱਖਿਓ। ਜਿੰਨੇ ਆ EMPLOYER ਆ, ਜਿਹੜੇ ਤੁਸੀਂ ਇੱਦਾਂ ਬਹੁਤ ਚੰਟੂ ਚਲਾਕ ਬਣਦੇ ਪਏ ਹੋ ਨਾ, ਚਾਲੂ ਚੀਜ਼ਾਂ, ਬਖਸ਼ੇ ਨਹੀਂ ਜਾਓਗੇ। ਜਿੰਨੇ ਮਰਜ਼ੀ ਪੁਰਾਣੇ ਖੁੰਡ ਹੋਵੋ, ਆਪਣੇ ਘਰ ਹੋਵੋਗੇ, ਆਪਣੀ ਆਕੜ ਆਪਣੀ ਜੇਬ 'ਚ, ਠੀਕ ਆ। ਆਹ ਕੰਮ ਕਰਦੇ ਪਏ ਆ EMPLOYEES ਦੇ ਨਾਲ। ਉਹ ਵਿਚਾਰੇ EMPLOYEES ਤਾਂ ਡਰਦੇ ਪਏ ਆ। ਕਈ ਕੁਐਸਚਨ ਕਰਦੇ ਆ ਵੀ ਖੜ੍ਹਦੇ ਨਹੀਂ। ਮੈਂ ਤਾਂ ਰੌਲਾ ਪਾਉਣਾ ਕਿ ਖੜ੍ਹਦੇ ਨਹੀਂ, ਹੁਣ ਪਟੀਸ਼ਨ ਨੂੰ ਸਾਈਨ ਕਰੋ, ਉਹ ਕਰੋ, ਉਹ ਤੁਹਾਡੇ ਵਾਸਤੇ ਸ਼ੇਰ ਸਿੰਘ ਮਾਨਕ ਢੇਰੀ ਕਰ ਰਿਹਾ। ਪਰ ਆਪਾਂ ਸਿਰਫ ਬੋਲ ਸਕਦੇ ਹਾਂ, ਤੁਹਾਡੇ ਲਈ ਸਟੈਂਡ ਲੈ ਸਕਦੇ ਹਾਂ। ਜਿੱਥੇ ਜ਼ਿਆਦਾ ਹੋਇਆ ਉੱਥੇ ਖੜਾਂਗੇ, ਜਿੱਥੇ ਜ਼ਿਆਦਾ ਹੀ ਹੱਦੋਂ ਵੱਧ ਹੀ ਕੰਮ ਹੋ ਗਿਆ। ਪਰ ਜੇ ਤੁਸੀਂ ਕਹੋ ਕਿ ਆਹ ਜਿਹੜੇ ਪੁਰਾਣੇ ਬੈਠੇ ਆ ਜਾਂ ਇੱਦਾਂ ਇੱਦਾਂ ਅਸੀਂ ਐਂ ਘਪਲੇ ਕਰਕੇ ਤੇ ਅਸੀਂ ਬਚ ਜਾਂਗੇ, ਬਖਸ਼ੇ ਨਹੀਂ ਜਾਓਗੇ। ਪਤਾ ਤਾਂ ਤੁਹਾਨੂੰ ਲੱਗ ਹੀ ਜਾਂਦਾ ਜਦੋਂ ਮੈਂ ਵੀਡੀਓ ਪਾਉਂਦੀ ਆ ਕਿ ਮੈਂ ਗੱਲ ਕਿਹਦੀ ਕਰਦੀ ਪਈ ਆ, ਠੀਕ ਆ। ਡੰਡਾ ਤਾਂ ਤੁਹਾਡੇ ਵੀ ਚੜ੍ਹੇਗਾ। ਤੁਸੀਂ EMPLOYEES, ਉਹ ਵਿਚਾਰੇ ਦੀ ਇੱਕ ਉਂਗਲੀ ਦੇ ਉੱਤੇ ਕੱਟ ਵੱਜ ਗਿਆ, ਖੂਨ ਨਾਲ ਪੱਟੀ ਬੰਨ੍ਹੀ ਵੀ, ਉਹਦੇ ਵਿੱਚ ਵੀ ਉਹ ਕੰਮ ਕਰਦਾ ਰਿਹਾ, ਠੀਕ ਆ। ਈਵਨ ਕਿ ਉਸ ਵਿਚਾਰੇ ਦੀ ਫੈਮਿਲੀ ਫੂਮਲੀ ਵੀ ਇੱਥੇ ਹੈਗੀ ਆ। ਫਿਰ ਉਹ ਜਿਹੜਾ ਦੂਜੇ ਮੁੰਡੇ 'ਤੇ ਅਸੌਲਟ ਕੀਤਾ, ਅਸੌਲਟ ਦਾ ਚਾਰਜ ਬਿਨਾਂ ਗੱਲ ਤੋਂ ਕੰਪਲੇਂਟ ਪਾ ਦਿੱਤੀ ਗਈ। ਉਹ ਜਿਹੜੀ ਕੁੜੀ ਉਹਨੂੰ ਇੰਡੀਆ ਤੋਂ ਲਿਆਂਦਾ ਸੀ, ਉਹਨੇ ਸਭ ਕੁਛ ਕੀਤਾ ਕਰਾਇਆ, ਉਹਦਾ ਸਾਰਾ ਕੁਛ ਹੋਇਆ, ਠੀਕ ਆ। ਉਹਨੇ ਉਹਦੇ ਬੱਚੇ ਨੂੰ ਅਸੌਲਟ ਕੀਤਾ, ਠੀਕ ਆ। ਫਿਰ ਉਹ ਉਹਦੇ ਨਾਲ ਲਿਵਿੰਗ 'ਚ ਰਹਿ ਕੇ ਫਿਰ ਉਸ ਤੋਂ ਬਾਅਦ ਜੀ EMPLOYER ਦੇ ਨਾਲ, EMPLOYER ਆਪਣੇ ਵੱਲ ਕਰ ਗਿਆ, ਪੈਸੇ ਪੂਸੇ ਚਾੜ੍ਹ ਗਿਆ ਮੂੰਹ ਨੂੰ। ਜਿਹੜੇ ਬੰਦੇ ਨਾਲ ਹੋਰ EMPLOYEE ਸੀ ਉਹਨੂੰ ਵੀ ਪੈਸੇ ਚਾੜ੍ਹ ਤੇ ਉਹ ਵੀ ਵਿਚਾਰੇ ਉਹਨੂੰ ਬਲੋਕ ਕਰਕੇ ਤੇ ਨਿਕਲ ਗਏ ਉਹ, ਠੀਕ ਆ। ਉਹਨਾਂ ਨੂੰ ਬਲੋਕ ਕਰਤਾ। ਉਹ ਕਹਿੰਦੇ ਹੁਣ ਸਾਡੇ ਖਿਲਾਫ ਉਹਨਾਂ ਨੂੰ ਵਿਟਨੈਸ ਦੀ ਤਰ੍ਹਾਂ ਯੂਜ਼ ਕਰਕੇ ਤੇ ਸਾਡੇ ਉੱਤੇ ਜਾਣ ਬੁੱਝ ਕੇ ਕੰਪਲੇਂਟਾਂ ਪੈ ਰਹੀਆਂ ਆ ਬਿਨਾਂ ਗੱਲ ਤੋਂ, ਸਾਡਾ ਨਿਊਜ਼ ਦੇ ਵਿੱਚ ਉਹ ਹੋ ਰਿਹਾ ਆ ਵੀ ਇਹ ਕੀ ਮਤਲਬ ਕਿ ਪਹਿਲਾਂ ਨਹੀਂ ਯਾਦ ਆਇਆ, ਹੁਣ ਉੱਠ ਕੇ ਯਾਦ ਆ ਗਿਆ ਵੀ ਇੱਦਾਂ ਕਰਨਾ, ਮੈਂ ਓਂ ਕਰਨਾ। ਕਿਉਂ ਹੁਣ ਕਿਉਂ ਯਾਦ ਆਇਆ ਉੱਠ ਕੇ? ਇੰਨੀ ਲੇਟ ਇਹਨਾਂ ਨੂੰ ਯਾਦ ਕਿਉਂ ਆਉਂਦਾ ਕਿ ਆਹ ਕੰਮ ਇੱਦਾਂ ਕਰਨਾ, ਹੁਣ ਕਰਨਾ ਆ? ਪਹਿਲਾਂ ਕਿਉਂ ਨਹੀਂ ਯਾਦ ਆਉਂਦਾ? ਕਿਉਂਕਿ ਇਹ ਬੰਦੇ ਗਲਤ ਨੇ, ਇਹ EMPLOYER ਗਲਤ ਨੇ, ਠੀਕ ਆ। ਇੰਨੇ ਪੈਸੇ ਹੋਣ ਦੇ ਬਾਵਜੂਦ ਤੁਸੀਂ ਪੈਸੇ ਵੀ ਲੈ ਰਹੇ ਹੋ, ਫਿਰ ਉਹਨਾਂ ਨੂੰ ਜੋਬਾਂ ਤੋਂ ਵੀ ਕੱਢ ਰਹੇ ਹੋ, ਉਹਨਾਂ ਨੂੰ ਬੇਘਰ ਕਰ ਰਹੇ ਹੋ, ਫਿਰ ਉਹਨਾਂ ਨੂੰ ਧਮਕੀਆਂ, ਮਾਰ ਦਾਂਗੇ, ਮਰਾ ਦਾਂਗੇ। ਕਿੱਡੇ ਭੱਦੀ ਬਦਮਾਸ਼ ਬਣੇ ਫਿਰਦੇ ਆ ਕਿ ਅਸੀਂ ਤਾਂ ਜੀ ਐਂ ਕਰ ਦਾਂਗੇ। ਤੁਸੀਂ ਬਾਹਰ ਬੈਠ ਕੇ ਨਹੀਂ ਤੁਹਾਨੂੰ ਸ਼ਰਮ ਦਾ ਘਾਟਾ EMPLOYERਾਂ ਨੂੰ।
ਤੁਸੀਂ ਆਪਣੇ ਵਰਕਰਾਂ ਨੂੰ ਕੀ ਮਤਲਬ ਕਿ ਗੁਲਾਮ ਸਮਝਿਆ? ਉਹ ਤੁਹਾਡੇ ਗੁਲਾਮ ਨਹੀਂ ਹੈਗੇ। ਵਧੀਆ ਫੈਮਲੀਆਂ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਘਰ ਦੇ ਕੰਮ ਕਰਨ ਨਹੀਂ ਆਏ। ਜੇ ਤੁਹਾਡੀਆਂ ਜਨਾਨੀਆਂ ਛੱਡ ਕੇ ਤੁਹਾਨੂੰ ਭੱਜ ਗਈਆਂ, ਤੁਹਾਡੇ ਘਰ ਦਾ ਕੰਮ ਨਹੀਂ ਨਾ ਕੋਈ ਕਰ ਰਿਹਾ, ਤਾਂ ਮੇਰਾ ਇੱਕ ਸਲਾਹ ਆ, ਕੇਅਰ ਗਿਵਰ ਰੱਖ ਲਓ, ਕਿਉਂਕਿ ਕੱਲ੍ਹ ਨੂੰ ਤੁਹਾਡੀਆਂ ਵੀ ਹੱਡੀਆਂ ਠੰਡੀਆਂ ਪੈਣੀਆਂ ਆ, ਤੁਹਾਨੂੰ ਲੋੜ ਪੈਣੀ ਆ, ਕਿਉਂਕਿ ਤੁਹਾਨੂੰ ਵੀ ਕੱਲ੍ਹ ਨੂੰ ਬੁਢਾਪਾ ਆਉਣਾ ਆ ਨਾ, ਤੁਹਾਨੂੰ ਲੋੜ ਪੈਣੀ ਆ। ਹੁਣ ਇਹਨਾਂ ਦੀ ਕਿੰਨੀ ਮਰ ਗਈ ਜ਼ਮੀਰ, ਇਹਨਾਂ ਕੋਲ ਆਪਣੇ ਜਿਹੜੇ ਵਰਕਰ ਆ ਉਹਨਾਂ ਦੀ ਗਰਲਫਰੈਂਡਾਂ ਰਹਿ ਗਈਆਂ ਵੀ ਉਹਨਾਂ ਨੂੰ ਆਪਣੇ ਵੱਲ ਕਰਕੇ ਉਹਨਾਂ ਨੂੰ ਸਵਾ ਲਓ ਆਪਣੇ ਨਾਲ। Shame on you, shame on you, ਇਦਾਂ ਦੇ EMPLOYER, shame on you, ਲਾਹਨਤਾਂ।